ਇਹ ਸਨ ਬਾਬਾ ਜੀ ਸਾਡੇ ਨਾਲ ਅੱਜ, ਬਾਬਾ ਲਾਲ ਸਿੰਘ ਜੀ ਭਿੱਖੀ, ਉੱਘੇ ਪ੍ਰਚਾਰਕ ਨੇ। ਤੇ ਅੱਜ ਇਹਨਾਂ ਤੋਂ ਜਾਣਦੇ ਹਾਂ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਵਿੱਚ ਜਿਹੜਾ ਵਿਵਾਦ ਛਿੜਿਆ ਹੋਇਆਗਾ ਪ੍ਰਧਾਨਗੀ ਨੂੰ ਲੈ ਕੇ, ਜਿਵੇਂ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਬਾਦਲ ਆ ਉਹ ਪ੍ਰਧਾਨ ਆ, ਉਸ ਨੂੰ ਲੈ ਕੇ ਲੰਬੇ ਸਮੇਂ ਤੋਂ ਜਿਹੜਾ ਇਹ ਵਿਵਾਦ ਉੱਠਦਾ ਜਾ ਰਿਹਾ ਹੈਗਾ। ਪਿਛਲੇ ਦਿਨ ਇੱਕ ਕੋਰ ਕਮੇਟੀ ਦੇ ਵਿੱਚ ਜਿਹੜਾ ਇਹ ਵਿਵਾਦ ਆ ਉਹ ਜ਼ਿਆਦਾ ਜਿਹੜਾ ਤਲਖੀ ਵਾਲਾ ਹੋ ਗਿਆ, ਜਾਣੀ ਕਿ ਵੱਧ ਚੁੱਕਿਆ। ਇਹਦੇ ਵਿੱਚ ਹੁਣ ਦੋ ਧੜੇ ਬਣ ਗਏ ਨੇ। ਬਾਬਾ ਜੀ, ਤੁਸੀਂ ਇਸ ਕੀ ਦੇਖਦੇ ਹੋ ਤੁਸੀਂ ਅਕਾਲੀ ਦਲ ਦੀ ਸਾਰੀ ਇਸ ਲੀਡਰਸ਼ਿਪ ਨੂੰ?
ਅਸੀਂ ਸਮੂਹ ਸਿੱਖ ਸੰਗਤਾਂ ਦੇਸ਼ ਵਿਦੇਸ਼ ਦੀਆਂ ਅਤੇ ਆਪ ਜੀ ਦੇ ਚੈਨਲ ਦੀ ਸਮੁੱਚੀ ਟੀਮ ਨੂੰ ਫਤਿਹ ਅਰਜ਼ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਫਤਿਹ ਜੀ।
ਤੁਸੀਂ ਅੱਜ ਦੇ ਮੌਜੂਦਾ ਅਕਾਲੀ ਦਲ ਦੇ ਸੰਕਟ ਦੇ ਉੱਪਰ ਸਵਾਲ ਕੀਤਾ ਹੈ। ਤਕਰੀਬਨ ਵੀਹ ਪੱਚੀ ਸਾਲ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਪ੍ਰਮਾਤਮਾ ਦੀ ਕਰੋਪੀ ਹੋਈ ਹੋਈ ਹੈ। ਪੰਥ ਦੇ ਵਿੱਚ ਦਫੇੜ ਪਿਆ ਹੋਇਆ। ਆਮ ਲੋਕਾਂ ਦੀ ਕਹਾਵਤ ਹੈ, ਇੱਕ ਪਰਿਵਾਰ ਦਾ ਕਬਜ਼ਾ ਹੈ। ਆਮ ਲੋਕ ਕਹਿ ਰਹੇ ਨੇ ਇਸ ਗੱਲ ਨੂੰ, ਇੱਕ ਪਰਿਵਾਰ ਦੇ ਕਬਜ਼ੇ ਦੇ ਕਾਰਨ। ਤੇ ਕੋਈ ਇਹ ਵੀ ਨਹੀਂ ਕਹਿ ਰਿਹਾ ਵੀ ਰਾਣੀ ਅੱਗਾ ਢੱਕ। ਕੌਣ ਕਹੇ ਰਾਣੀ ਅੱਗਾ ਢੱਕ? ਕੋਈ ਨਹੀਂ ਕਹਿੰਦਾ। ਹੁਣ ਜਿਹੜੀ ਕਹਾਣੀ ਆਈ ਹੈ ਸਾਹਮਣੇ, ਇਹ ਇਲੈਕਸ਼ਨਾਂ ਹੋ ਕੇ ਹਟੀਆਂ, ਪਿੰਡਾਂ ਦੇ ਲੋਕਾਂ ਦੇ ਵਿੱਚ ਲੀਡਰ ਵਿਚਰੇ ਨੇ, ਲੋਕਾਂ ਨੇ ਸਵਾਲ ਕੀਤੇ ਨੇ ਕਿ ਸਾਨੂੰ ਦੱਸੋ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵੇਲੇ ਗੁਰੂ ਗ੍ਰੰਥ ਸਾਹਿਬ ਚੋਰੀ ਹੋਏ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਰੋਸ ਵਿੱਚ, ਚੋਰੀ ਹੋਣ ਦੇ ਰੋਸ ਵਿੱਚ, ਬੇਅਦਬੀ ਹੋਣ ਦੇ ਰੋਸ ਵਿੱਚ ਸੰਗਤਾਂ ਨੇ ਧਰਨੇ ਲਾਏ, ਉਹਨਾਂ ਤੇ ਲਾਠੀਆਂ ਵਰਸਾਈਆਂ। ਕਿਹਦੀ ਸਰਕਾਰ ਸੀ? ਜਿਹਨੂੰ ਅਸੀਂ ਪੰਥਕ ਕਹਿੰਦੇ ਹਾਂ। ਗੋਲੀਆਂ ਚੱਲੀਆਂ, ਕਿਹਦੀ ਸਰਕਾਰ ਸੀ? ਜਿਹਨੂੰ ਅਸੀਂ ਪੰਥਕ ਕਹਿੰਦੇ ਹਾਂ। ਇੱਥੋਂ ਤੱਕ ਜਦੋਂ ਪੰਥਕ ਵਾਲਿਆਂ ਨੂੰ ਪੁੱਛਿਆ ਤੇ ਉਹਨਾਂ ਉਹਨਾਂ ਨੇ ਅੱਗੋਂ ਜਵਾਬ ਦਿੱਤਾ ਵੀ ਪੁਲਿਸ ਅਣਪਛਾਤੀ ਸੀ ਕੋਈ, ਜਿਹੜੀ ਗੋਲੀਆਂ ਚਲਾ ਗਈ। ਸਰਕਾਰ ਹੋਵੇ ਮੌਜੂਦਾ, ਉਹਨੂੰ ਪਤਾ ਨਾ ਹੋਵੇ ਵੀ ਪੁਲਿਸ ਕਿੱਥੋਂ ਆ ਕੇ ਤੇ ਕਿਵੇਂ ਗੋਲੀਆਂ ਚਲਾ ਗਈ। ਇਸ ਕਰਕੇ ਇਹ ਗੱਲ ਛੋਟੀ ਨਹੀਂ, ਬਹੁਤ ਵੱਡੀ ਗੱਲ ਹੈ। ਪਤਾ ਸਾਰੇ ਲੀਡਰਾਂ ਨੂੰ ਸੀ ਤੇ ਹੈ, ਪਰ ਉੱਭਰ ਕੇ ਸਾਹਮਣੇ ਕੋਈ ਨਹੀਂ ਸੀ ਆਉਂਦਾ। ਹੁਣ ਜਦੋਂ ਲੋਕਾਂ ਨੇ ਖੜ੍ਹਾ ਕੇ ਸਵਾਲ ਕੀਤੇ ਤੇ ਇਹਨਾਂ ਸਵਾ ਲੋਕਾਂ ਦੇ ਸਵਾਲਾਂ ਦਾ, ਸੰਗਤਾਂ ਦੇ ਸਵਾਲਾਂ ਦਾ ਜਵਾਬ ਕੋਈ ਵੀ ਅਕਾਲੀ ਦਲ ਦਾ ਨੁਮਾਇੰਦਾ ਦੇ ਨਹੀਂ ਸਕਿਆ, ਸੰਗਤਾਂ ਦੀ ਤਸੱਲੀ ਨਹੀਂ ਕਰਾ ਸਕਿਆ। ਅਖੀਰ ਉੱਥੋਂ ਭੱਜਦੇ ਸੀ, ਭੱਜਣਾ ਪੈਂਦਾ ਸੀ, ਜਿਸ ਦਾ ਕਾਰਨ ਕਿ ਗੱਲ ਹੁਣ ਇੱਥੇ ਆ ਗਈ ਜਿਹੜੀ ਦਫਾੜ ਵਾਲੀ ਗੱਲ ਆ ਕਿ ਦੋ ਫਾੜ ਹੋ ਗਿਆ। ਦੋ ਫਾੜ ਨਹੀਂ, ਇਹ ਤੇ ਕਾਫੀ ਖਲਾਰਾ ਪੈ ਚੁੱਕਿਆ ਹੈ। ਹਰ ਇੱਕ ਗੁਰਸਿੱਖ ਨੂੰ ਪਤਾ ਇਸ ਗੱਲ ਦਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਪੰਥਕ ਸਰਕਾਰਾਂ ਹੁੰਦਿਆਂ ਕੀ ਰੋਲ ਅਦਾ ਕੀਤੇ ਨੇ। ਜਿਸ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦਾ ਓਟ ਆਸਰਾ ਲੈ ਕੇ ਹਰ ਹਰ ਇੱਕ ਗੁਰਸਿੱਖ ਅਰਦਾਸ ਬੇਨਤੀ ਕਰਦਾ ਹੈ ਤੇ ਜਿਨ੍ਹਾਂ ਦੀਆਂ ਅਰਦਾਸਾਂ ਵੀ ਪੂਰੀਆਂ ਹੁੰਦੀਆਂ ਤੇ ਜਿਨ੍ਹਾਂ ਨੇ ਪੱਚੀ ਸਾਲ ਰਾਜ ਵੀ ਕੀਤਾ ਹੋਵੇ ਤੇ ਉਹਨਾਂ ਦੇ ਪੰਥਕ ਹੁੰਦਿਆਂ ਹੋਇਆਂ ਹੀ ਮਹਾਰਾਜ ਦੀ ਬੇਅਦਬੀ ਹੋ ਜੇ, ਜਿਸ ਮਹਾਰਾਜ ਨੇ ਇਹ ਤਾਕਤਾਂ ਦੇ ਮਾਲਕ ਬਣਾਇਆ ਹੋਵੇ, ਤਾਂ ਫਿਰ ਸੰਗਤਾਂ ਤਾਂ ਕੋਈ ਐਡੀਆਂ ਹੁਣ ਅਨਪੜ੍ਹ ਹੈ ਨਹੀਂ, ਸੰਗਤਾਂ ਜਾਣੀ ਜਾਣ ਨੇ, ਸੰਗਤਾਂ ਵਿੱਚ ਗੁਰੂ ਦਾ ਵਾਸਾ। ਇਸ ਕਰਕੇ ਸੰਗਤਾਂ ਨੇ ਸਵਾਲ ਕੀਤੇ ਤੇ ਸਵਾਲਾਂ ਦਾ ਜਵਾਬ ਜਦੋਂ ਨਾ ਦੇ ਸਕੇ ਤਾਂ ਫਿਰ ਉਹਨਾਂ ਨੇ ਆਪਣੇ ਮੌਜੂਦਾ ਪ੍ਰਧਾਨ ਨੂੰ ਪੁੱਛਿਆ ਵੀ ਹੁਣ ਜਿਹੜੀ ਗੱਲ ਆ, ਅਸੀਂ ਲੋਕਾਂ ਕੋਲੇ ਕੀ ਲੈ ਕੇ ਮੂੰਹ ਲੈ ਕੇ ਜਾਈਏ, ਸਵਾਲਾਂ ਦਾ ਜਵਾਬ ਕਿਵੇਂ ਦੇਈਏ, ਸਾਡੇ ਕੋਲ ਤੇ ਕੋਈ ਜਵਾਬ ਹੀ ਨਹੀਂ ਹੈ ਉਹਨਾਂ ਦੇ ਸਵਾਲਾਂ ਦਾ। ਤਾਂ ਅਖੀਰ ਇਹ ਜਿਹੜੇ ਦੋ ਧੜੇ ਹੋਏ ਆ, ਇਹਨਾਂ ਵਿੱਚੋਂ ਇੱਕ ਉਸ ਪਾਸੇ ਹੋ ਗਿਆ, ਇੱਕ ਉਸ ਪਾਸੇ ਹੋ ਗਿਆ। ਦੁੱਖ ਦੀ ਗੱਲ ਹੈ ਕਿ ਅੱਜ ਸ਼ੇਰੇ ਪੰਜਾਬ ਦੇ ਰਾਜ ਦੀ ਕਹਾਣੀ ਦੀ ਗੱਲ ਯਾਦ ਆਉਂਦੀ ਹੈ ਸਾਧ ਸੰਗਤ ਜੀ, ਇਸ ਕਰਕੇ ਕਿ ਸਾਨੂੰ ਸੋਚਣਾ ਪਏਗਾ ਕਿ ਇੱਕ ਵਾਰੀ ਜਿਹੜਾ ਹੁਣ ਨਵਾਂ ਪੋਸ਼ ਆ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਨਵਾਂ ਪੋਸ਼ ਆ ਜਿਹੜਾ ਉਹਨੂੰ ਭਰਤੀ ਕਰਕੇ ਤੇ ਅਕਾਲੀ ਦਲ ਪੂਰੇ ਅੰਮ੍ਰਿਤਧਾਰੀ ਸਿੰਘ ਰਹਿਤ ਮਰਜ਼ਾਦਾ ਵਿੱਚ ਪੱਕੇ, ਗੁਰੂ ਸੱਚੇ ਪਾਤਸ਼ਾਹ ਦੀ ਬਾਣੀ ਪੜ੍ਹਨ ਵਾਲੇ ਤੇ ਬਾਣੀ ਦਾ ਸਤਿਕਾਰ ਕਰਨ ਵਾਲੇ ਹੋਣ ਤੇ ਆਉਣ, ਗੁਰੂ ਗ੍ਰੰਥ ਸਾਹਿਬ ਨੂੰ ਪੂਰਨ ਤੌਰ ਤੇ ਮੰਨਣ ਵਾਲੇ ਹੋਣ, ਤੇ ਫਿਰ ਇਹ ਅਕਾਲੀ ਦਲ ਦੇ ਵਿੱਚ ਜਾਨ ਪੈ ਸਕਦੀ ਆ। ਨਹੀਂ ਤੇ ਆਪਾਂ ਵੇਖ ਰਹੇ ਹਾਂ ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ, ਸਾਰਾ ਕੁਛ ਆਪਾਂ ਵੇਖ ਰਹੇ ਹਾਂ। ਇਹ ਤਰਾਸਦੀ ਹੈ ਸਾਡੀ ਕੌਮ ਦੀ ਕਿ ਭਾਵੇਂ ਉਹ ਸੈਂਟਰ ਸਰਕਾਰ ਆ, ਨਹੀਂ ਚਾਹੁੰਦੀ ਸਿੱਖਾਂ ਦੀ ਚੜ੍ਹਦੀ ਕਲਾ, ਸਾਡੇ ਨਾਲ ਤੇ ਸੰਤਾਲੀ ਤੋਂ ਲੈ ਕੇ ਅੱਜ ਤੱਕ ਹੀ ਜ਼ਿਆਦਤੀਆਂ ਹੁੰਦੀਆਂ ਆਈਆਂ, ਪਰ ਜਦੋਂ ਅਸੀਂ ਆਪਸ ਵਿੱਚ ਪਾਟਦੇ ਹਾਂ ਤੇ ਜਿਹੜਾ ਜ਼ਿੰਮੇਵਾਰ ਬੰਦਾ ਹੁੰਦਾ, ਆਗੂ ਬੰਦਾ ਹੁੰਦਾ ਤੇ ਉਹਦੇ ਰਾਜ ਵਿੱਚ ਇਹੋ ਜਿਹੀਆਂ ਘਟਨਾਵਾਂ ਵਾਪਰ ਜਾਣ ਤਾਂ ਸੰਗਤਾਂ ਨੇ ਤਾਂ ਸਵਾਲ ਕਰਨੇ ਹੀ ਕਰਨੇ ਆ ਤੇ ਇਹ ਹਾਲ ਹੋਣਾ ਹੀ ਸੀ ਜਿਹੜਾ ਅੱਜ ਅਸੀਂ ਵੇਖ ਰਹੇ ਹਾਂ ਜੀ।
ਬਾਬਾ ਜੀ, ਤੁਹਾਨੂੰ ਕੀ ਲੱਗਦਾ ਕਿ ਸੁਖਬੀਰ ਬਾਦਲ ਦੇ ਅਸਤੀਫੇ ਦੇਣ ਨਾਲ, ਪ੍ਰਧਾਨ ਬਦਲਣ ਨਾਲ ਸ਼੍ਰੋਮਣੀ ਅਕਾਲੀ ਦਲ ਮੁੜ ਸੁਰਜੀਤ ਹੋਵੇਗਾ ਕਿ ਜਾਂ ਨਹੀਂ? ਦੂਜਾ ਪੱਖ ਇੱਕ ਜਿਹੜਾ ਮੀਟਿੰਗ ਹੋਈ ਹੈ ਚੰਡੀਗੜ੍ਹ ਦੇ ਵਿੱਚ, ਕੋਰ ਕਮੇਟੀ ਦੀ ਮੀਟਿੰਗ ਕੀਤੀ ਹੈ ਸੁਖਬੀਰ ਸਿੰਘ ਬਾਦਲ ਨੇ, ਉਹਨਾਂ ਨੇ ਸਾਰਿਆਂ ਨੇ ਜਿਹੜਾ ਇੱਕ ਮਤਾ ਪਾਸ ਕੀਤਾ ਗਿਆ ਕਿ ਸੁਖਬੀਰ ਸਿੰਘ ਬਾਦਲ ਹੀ ਸਾਡੇ ਪ੍ਰਧਾਨ ਰਹਿਣਗੇ। ਇਹਨੂੰ ਤੁਸੀਂ ਕੀ ਦੇਖਦੇ ਹੋ ਕਿ ਸੁਖਬੀਰ ਬਾਦਲ ਲਾਂਭੇ ਕਿਉਂ ਨਹੀਂ ਹੋ ਰਿਹਾ?
ਦੇਖੋ, ਜਦੋਂ ਇਸ ਤਰ੍ਹਾਂ ਦੀ ਗੱਲ ਆ ਜੇ ਨਾ, ਜੇ ਤਾਂ ਹੋਵੇ ਇਹ ਕੌਮੀ ਮਸਲਾ, ਇਹ ਤਾਂ ਹੁਣ ਪਰਿਵਾਰਾਂ ਦੀ ਕਹਾਣੀ ਬਣ ਗਈ ਵੀ ਇੱਕ ਪਰਿਵਾਰ ਉੱਧਰ ਹੋ ਗਿਆ, ਇੱਕ ਉੱਧਰ ਹੋ ਗਿਆ, ਇਸ ਤਰ੍ਹਾਂ ਉਹ ਪਰਿਵਾਰਾਂ ਦੇ ਤੌਰ 'ਤੇ ਵੰਡੇ ਗਏ ਆ। ਤੇ ਮੈਂ ਬੇਨਤੀ ਪਹਿਲਾਂ ਵੀ ਕਰਕੇ ਚੁੱ ਕਰ ਚੁੱਕਿਆ ਕਿ ਜੇ ਸਾਰਾ ਕੁਛ ਇਹ ਪਿੱਛੇ ਹਟਾ ਕੇ ਤੇ ਨਵੀਂ ਜਿਹੜੀ ਨਵੀਂ ਜਨਰੇਸ਼ਨ ਆ ਸਾਡੀ, ਗੁਰਸਿੱਖ ਬਹੁਤ ਨੇ, ਅੰਮ੍ਰਿਤਧਾਰੀ ਸਿੰਘ ਨੇ, ਬਾਣੀ ਪੜ੍ਹਨ ਵਾਲੇ ਆ, ਬਾਣੇ ਵਾਲੇ ਆ, ਉਹਨਾਂ ਨੂੰ ਵੀ ਮੌਕਾ ਮਿਲ ਜੇ ਅੱਗੇ ਆਉਣ ਦਾ, ਉਹ ਕੌਮ ਦੀ ਸੇਵਾ ਦਾ ਸੇਵਾ ਕਰਨ, ਗੁਰੂ ਘਰਾਂ ਦੀ ਸੇਵਾ ਕਰਨ, ਵੱਧ ਚੜ੍ਹ ਕੇ ਸੇਵਾ ਕਰਨ।
ਜੀ
ਤੇ ਜੇ ਆਪਾਂ ਕੌਮ ਦੇ ਵਿੱਚ ਖਿਲਾਰਾ ਪੈਣ ਤੋਂ ਰੋਕਣਾ ਹੈ ਤਾਂ ਸਾਨੂੰ ਕਿਸੇ ਵੀ ਅਹੁਦੇ ਦਾ ਬਹੁਤਾ ਜ਼ਿਆਦਾ ਇੰਨਾ ਪਿਆਰ ਨਹੀਂ ਉਹਦੇ ਨਾਲ ਚਾਹੀਦਾ। ਤੁਸੀਂ ਹੈਰਾਨ ਹੋਵੋਗੇ ਗੱਲ ਸੁਣ ਕੇ, ਸੰਨ ਤਰਾਸੀ ਦੇ ਵਿੱਚ ਮੈਂ ਅੰਮ੍ਰਿਤਸਰ ਸਾਹਿਬ ਸੀ, ਮੇਰੀ ਡਿਊਟੀ ਸੀ, ਮੈਂ ਧਰਮ ਪ੍ਰਚਾਰ ਸੀ, ਧਰਮ ਪ੍ਰਚਾਰ ਦੇ ਵਿੱਚ ਡਿਊਟੀ ਨਿਭਾ ਰਿਹਾ ਸੀ। ਮੈਂ ਹਰਮੰਦਰ ਸਾਹਿਬ ਦੇ ਵਿੱਚ ਖੜ੍ਹ ਕੇ ਇਹਨਾਂ ਹਾਲਾਤਾਂ ਨੂੰ ਵੇਖ ਕੇ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਇੱਕ ਬੇਨਤੀ ਕਰਕੇ ਆਇਆ ਵੀ ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਕਰਿਓ, ਧੰਨ ਗੁਰੂ ਰਾਮਦਾਸ ਜੀ ਮੇਰੇ ਤੇ ਇੱਕ ਕਿਰਪਾ ਕਰ ਦਿਓ, ਮੈਂ ਤੁਹਾਡੇ ਦਰ ਦਾ ਕੂਕਰ ਬਣ ਕੇ, ਪ੍ਰਚਾਰਕ ਬਣ ਕੇ ਰਵਾਂ ਔਰ ਮੈਂ ਲੈ ਕੇ ਪਿੰਡ ਦੇ ਚੌਂਕੀਦਾਰ ਤੋਂ ਰਾਸ਼ਟਰਪਤੀ ਦੀ ਚੋਣ ਤੱਕ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਕਿਸੇ ਕਿਸਮ ਦੀ ਚੋਣ ਨਹੀਂ ਲੜਨੀ। ਤਿਆਗ ਵੀ ਸਾਨੂੰ ਜ਼ਰੂਰੀ ਆ, ਬੈਰਾਗ ਗੁਰੂ ਨਾਲ ਚਾਹੀਦਾ, ਤਿਆਗ ਸਾਨੂੰ ਚਾਹੀਦਾ। ਤੇ ਜੇ ਸਾਡੇ ਵਿੱਚ ਤਿਆਗ ਹੀ ਨਹੀਂ ਹੈ, ਤਿਆਗ ਦੀ ਭਾਵਨਾ ਹੀ ਨਹੀਂ ਹੈ, ਤੇ ਫੇਰ ਨਾ ਤਾਂ ਕੌਮ ਅੱਜ ਚੱਲ ਸਕੇ, ਨਾ ਕੌਮ ਕੱਲ੍ਹ ਚੱਲ ਸਕੇ। ਸਾਰੀ ਦੁਨੀਆ ਦੇ ਲੋਕ ਜਾਣੀ ਜਾਣ ਨੇ। ਤੇ ਗਾਹਾਂ ਸਤਿਗੁਰੂ ਬਾਣੀ 'ਚ ਕਹਿੰਦੇ ਨੇ, ਦਾਤੇ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇਈ। ਇਹ ਮਾਲਕ ਦੇ ਹੱਥ ਹੈ, ਕਿਹਨੂੰ ਉਹਨੇ ਵਡਿਆਈਆਂ ਦੇਣੀਆਂ ਤੇ ਕਿਹਦੀ ਕੀ ਕਿਹਨੇ ਇਸ ਵੱਡੀ ਜ਼ਿੰਮੇਵਾਰੀ ਨੂੰ ਸਾਂਭਣਾ, ਇਹ ਗੁਰੂ ਨੇ ਕਿਰਪਾ ਕਰਨੀ ਆ, ਮਨੁੱਖ ਦੇ ਕਿਸੇ ਦੇ ਕੋਈ ਸਾਰੇ ਦੀ ਗੱਲ ਨਹੀਂ ਜੀ।
ਬਾਬਾ ਜੀ, ਇੱਕ ਆਖਰੀ ਸਵਾਲ ਆ, ਜਿਹੜਾ ਬਾਗੀ ਧੜਾ ਗਾ, ਚੰਦੂ ਮਾਜਰਾ ਹੋ ਗਿਆ, ਸੁਖਦੇਵ ਸਿੰਘ ਢੀਂਡਸਾ ਹੋ ਗਿਆ, ਸਿਕੰਦਰ ਸਿੰਘ ਮਲੂਕਾ ਹੋ ਗਿਆ, ਬੀਬੀ ਜਗੀਰ ਕੌਰ ਹੋ ਗਈ, ਕੁਝ ਹੋਰ ਵੀ ਅਕਾਲੀ ਆਗੂ ਨੇ ਵੱਡੇ, ਜਿਹੜੇ ਇੱਕ ਜੁਲਾਈ ਨੂੰ ਜਿਹੜਾ ਅਕਾਲ ਤਖਤ ਸਾਹਿਬ ਤੇ ਮਾਫੀ ਮੰਗਣ ਜਾ ਰਹੇ ਨੇ। ਉਹ ਕਹਿੰਦੇ ਸਾਥੋਂ ਜਿਹੜੇ ਅਕਾਲੀ ਦਲ ਵਿੱਚ ਗਲਤੀਆਂ ਹੋਈਆਂ ਨੇ, ਕਾਹਦੀ ਮਾਫੀ ਮੰਗ ਰਹੇ ਨੇ, ਕੀ ਉਹਨਾਂ ਤੋਂ ਗਲਤੀਆਂ ਹੋਈਆਂ ਨੇ?
ਦੇਖੋ, ਇਹ ਤਾਂ ਉਹਨਾਂ ਦੀ ਆਤਮਾ ਦੇ ਵਿੱਚੋਂ ਜਿਹੜੀ ਆਵਾਜ਼ ਆ ਰਹੀ ਆ, ਉਸ ਵਕਤ ਸਰਕਾਰ ਦੇ ਵਿੱਚ ਵੱਡੇ ਵੱਡੇ ਅਹੁਦਿਆਂ ਤੇ ਸੀ, ਤਾਂ ਉਹਨਾਂ ਦੀ ਆਤਮਾ ਦੀ ਆਵਾਜ਼ ਹੀ ਇਹ ਕਹਿ ਰਹੀ ਹੈ ਵੀ ਆਪਾਂ ਚੱਲੀਏ ਗੁਰੂ ਦੇ ਦੁਆਰੇ ਚੱਲ ਕੇ, ਹੋ ਸਕਦਾ ਗੁਰੂ ਮਾਫ ਕਰੇ। ਇਹ ਤੇ ਹੁਣ ਗੁਰੂ ਤੇ ਡਿਪੈਂਡ ਆ ਵੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਉਹਨਾਂ ਨੂੰ ਮਾਫ ਕਰਦੇ ਆ ਜਾਂ ਜਿਹੜੇ ਹੁਣ ਸਿੰਘ ਸਾਹਿਬ ਆ, ਸਿੰਘ ਸਾਹਿਬ ਤਾਂ ਅਕਾਲੀ ਫੂਲਾ ਸਿੰਘ ਵਰਗੇ ਕੌਮ ਦੇ ਵਿੱਚ ਅਜੇ ਕੋਈ ਨਹੀਂ ਪੈਦਾ ਹੋਇਆ, ਸਤਿਗੁਰੂ ਕਿਰਪਾ ਕਰੇ। ਤੇ ਜਿਹੜੀ ਮਾਫੀ ਵਾਲੀ ਗੱਲ ਹੈ, ਇਹ ਤਾਂ ਦੇਖੋ ਉਹ ਗੱਲ ਨਾ ਹੋਵੇ ਕਿ ਆਪੇ ਹੀ ਮੱਥਾ ਟੇਕੇ ਆਪੇ ਬੁੱਢ ਸੁਹਾਗਣ, ਆਪ ਹੀ ਗਲਤੀਆਂ ਕਰ ਲਈਆਂ ਤੇ ਆਪ ਹੀ ਮਾਫੀ ਮੰਗ ਲਈ, ਨਹੀਂ ਗੱਲ ਬਣਨੀ। ਇਹ ਤੇ ਜਥੇਦਾਰ ਸਾਹਿਬ ਜਿਹੜੀ ਕਿ ਸਿੱਖ ਰਹਿਤ ਮਰਜ਼ਾਦਾ ਦੇ ਮੁਤਾਬਕ ਜੇ ਕਿਸੇ ਤੋਂ ਗਲਤੀ ਹੋਈ ਹੈ, ਜਿਵੇਂ ਆਮ ਲੋਕਾਂ ਨੂੰ ਸਜ਼ਾਵਾਂ ਲਾਈਆਂ ਜਾਂਦੀਆਂ ਹੈ ਅਕਾਲ ਤਖਤ ਸਾਹਿਬ ਵੱਲੋਂ, ਤਾਂ ਸਿੰਘ ਸਾਹਿਬ ਦੇ ਪੇਸ਼ ਹੋ ਕੇ ਬਕਾਇਦਾ ਸਰਜੀਤ ਸਿੰਘ ਬਰਨਾਲੇ ਨੂੰ ਪਚਾਸੀ ਦੇ ਵਿੱਚ, ਉੱਨੀ ਸੌ ਪਚਾਸੀ ਦੇ ਵਿੱਚ ਬਰਨਾਲੇ ਸਰਜੀਤ ਸਿੰਘ ਬਰਨਾਲੇ ਨੂੰ ਖੁਦ ਥੰਮਲਿਆਂ ਨਾਲ ਬੰਨਿਆ ਗਿਆ ਸੀ ਸਿੰਘ ਸਾਹਿਬ ਵੱਲੋਂ। ਇਸ ਕਰਕੇ ਕਿ ਜੇ ਉਹ ਮਾਫੀ ਮੰਗਦੇ ਨੇ ਤਾਂ ਹੁਣ ਮਾਫੀ ਤਾਂ ਗੁਰੂ ਜਾਣਦਾ ਜਾਂ ਫਿਰ ਸੱਚ ਸੱਚੇ ਪਾਤਸ਼ਾਹ ਦੇ ਹੱਥ ਹੈ ਤਾਂ ਸਭ ਕੁਝ, ਉਹ ਜੋ ਵੀ ਕਰੇਗਾ। ਤਾਂ ਆਪਾਂ ਵੇਖ ਰਹੇ ਹਾਂ, ਮਾਫੀ ਮੰਗਣ ਵਾਲੇ ਤਾਂ ਆਪਾਂ ਜਦੋਂ ਮੱਥਾ ਟੇਕਦੇ ਹਾਂ ਸਾਰੇ ਜਾ ਕੇ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਸਵੇਰੇ ਇਹੀ ਕਹਿੰਦੇ ਹਾਂ ਵੀ ਸੱਚੇ ਪਾਤਸ਼ਾਹ, ਮੇਥੋਂ ਕੋਈ ਗੁਨਾਹ ਹੋ ਗਿਆ ਵੀ ਤੇ ਮੈਨੂੰ ਖਿਮਾ ਕਰ ਦਿਓ। ਪਰ ਇੱਕ ਜਿਹੜੇ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੈ, ਕੌਮ ਦੀ ਮਰਜ਼ਾਦਾ ਬਣੀ ਹੈ, ਉਹਦੇ ਪੇਸ਼ ਹੋ ਕੇ ਜੇ ਉਹ ਸਾਨੂੰ ਕੋਈ ਸੇਵਾ ਲਾਉਂਦੇ ਨੇ, ਜੇ ਕਿ ਤੁਹਾਡੇ ਜਿਹੜੇ ਇਹ ਗੁਨਾਹ ਮਾਫ ਕਰਨ ਦੇ ਯੋਗ ਹੈ ਜਾਂ ਨਹੀਂ ਹੈ, ਇਹ ਤਾਂ ਸਿੰਘ ਸਾਹਿਬ ਜਾਣਨ ਤੇ ਜਾਂ ਅਕਾਲ ਤਖਤ ਸਾਹਿਬ ਸੱਚੇ ਪਾਤਸ਼ਾਹ ਜਾਂ ਗੁਰੂ ਜਾਣਦਾ ਤੇ ਜਾਂ ਭਾਈ ਜਿਹੜੇ ਮਾਫੀ ਮੰਗਣ ਵਾਲੇ ਆ ਉਹ ਜਾਣ ਸਕਦੇ ਆ। ਹਾਂਜੀ,
ਇਹ ਸਨ ਸਾਡੇ ਨਾਲ ਅੱਜ ਬਾਬਾ ਲਾਲ ਸਿੰਘ ਭਿੱਖੀ ਯੁੱਗੀ ਪ੍ਰਚਾਰਕ। ਬਾਬਾ ਜੀ, ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।